ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਆਪਣੇ YouTube channel Sas Noh Di Rasoi ਦੇ ਵਿੱਚ। ਅੱਜ ਆਪਾਂ ਖੋਏ ਤੋਂ ਤਿਆਰ ਕਰਾਂਗੇ ਸੂਜੀ ਦੀਆਂ ਪਿੰਨੀਆਂ। ਸੂਜੀ ਦੀਆਂ ਪਿੰਨੀਆਂ ਬਣਾਉਣ ਵਾਸਤੇ ਆਪਾਂ ਨੇ 10 ਕਿਲੋ ਦੁੱਧ ਲਿੱਤਾ ਏ। ਨੇ ਪੁਣਨੀ ਦੇ ਨਾਲ ਪੁਣ ਲਿਆ ਸੀ ਦੁੱਧ ਨੂੰ ਤੇ ਹੁਣ ਆਪਾਂ ਨੇ ਦੁੱਧ ਨੂੰ ਕੜਾਹੀ ਦੇ ਵਿੱਚ ਪਾਤਾ। ਇਸ ਦੁੱਧ ਤੋਂ ਆਪਾਂ ਖੋਆ ਕੱਢ ਕੇ ਤਿਆਰ ਕਰਾਂਗੇ। ਉਬਾਲੀਆਂ ਆਉਣੀਆਂ ਸ਼ੁਰੂ ਹੋ ਗਈਆਂ। ਸਾਰੀ ਵੀਡੀਓ ਤਾਂ ਆਪਾਂ ਦਿਖਾ ਨਹੀਂ ਸਕਦੇ ਕਿਉਂਕਿ ਜਿਹੜਾ ਖੋਆ ਕੱਢਣ ਨੂੰ ਆਪਣਾ ਸਮਾਂ ਜ਼ਿਆਦਾ ਲੱਗਦਾ ਏ, ਇਸ ਕਰਕੇ ਆਪਾਂ ਥੋੜ੍ਹੀ ਥੋੜ੍ਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੀ ਜਾਵਾਂਗੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕੜਾਹੀ ਦੇ ਜਿਹੜਾ ਲਾਗੇ ਦੁੱਧ ਲੱਗਿਆ ਹੋਇਆ ਸੀ ਤੇ ਘਟਣਾ ਸ਼ੁਰੂ ਹੋ ਗਿਆ ਏ ਤੇ ਖੁਰਚਣਾ ਨਾਲ ਦੀ ਨਾਲ ਆਪਾਂ ਦੁੱਧ ਦੇ ਵਿੱਚ ਘੁਮਾਈ ਜਾਵਾਂਗੇ ਥੱਲੇ ਲੱਗਣ ਤੇ ਦੁੱਧ ਨੂੰ। ਦੁੱਧ ਆਪਣਾ ਹੋਰ ਘਟ ਗਿਆ ਏ। ਖੋਆ ਬਣਨਾ ਸ਼ੁਰੂ ਹੋ ਗਿਆ ਏ। 10 ਕਿਲੋ ਦੁੱਧ ਤੋਂ ਖੋਆ ਬਣਾਉਣ ਵਾਸਤੇ 3 ਤੋਂ 4 ਘੰਟੇ ਲੱਗ ਜਾਂਦੇ ਨੇ ਖੋਆ ਕੱਢਣ ਨੂੰ। ਤੁਸੀਂ ਦੇਖ ਸਕਦੇ ਹੋ ਖੋਆ ਬਣਨਾ ਆਪਣਾ ਜਿਹੜਾ ਸ਼ੁਰੂ ਹੋ ਗਿਆ ਏ। ਖੋਆ ਆਪਣਾ ਬਣ ਕੇ ਤਿਆਰ ਹੋ ਗਿਆ। ਦੁੱਧ ਕੜ ਕੜ ਕੇ ਲਾਲ ਹੋ ਗਿਆ ਏ। ਖੋਆ ਜੀ ਆਪਣਾ ਬਣ ਗਿਆ ਏ। 3 ਕਿਲੋ ਖੋਆ ਜਿਹੜਾ ਆਪਣਾ ਦੁੱਧ ਦੇ ਵਿੱਚ ਨਿਕਲਿਆ ਸੀਗਾ, ਇਹਦੇ ਵਿੱਚ ਆਪਾਂ 2 ਕਿਲੋ ਹੁਣ ਬੂਰਾ ਪਾ ਦੇਵਾਂਗੇ।
ਸਾਰੇ ਬੂਰੇ ਨੂੰ ਚੰਗੀ ਤਰ੍ਹਾਂ ਖੋਏ ਦੇ ਵਿੱਚ ਆਪਾਂ ਨੇ ਮਿਕਸ ਕਰ ਦਿੱਤਾ ਹੈ ਤੇ ਹੁਣ ਇਹਦੀ ਚਾਣੀ ਬਣਾ ਕੇ ਤਿਆਰ ਕਰਾਂਗੇ ਤੇ ਉਸ ਤੋਂ ਬਾਅਦ ਸੂਜੀ ਪਾਵਾਂਗੇ। ਸੂਜੀ ਨੂੰ ਆਪਾਂ ਨੇ ਭੁੰਨ ਕੇ ਰੱਖ ਲਿਆ ਸੀਗਾ। ਇਸ ਤਰ੍ਹਾਂ ਆਪਾਂ ਨੇ ਭੁੰਨ ਕੇ ਸੂਜੀ ਨੂੰ ਤਿਆਰ ਕੀਤਾ ਹੈ। ਚਾਣੀ ਬਣ ਕੇ ਤਿਆਰ ਹੋ ਗਈ ਤੇ ਹੁਣ ਇਹਦੇ ਵਿੱਚ ਆਪਾਂ ਭੁੰਨੀ ਹੋਈ ਸੂਜੀ ਪਾ ਦੇਵਾਂਗੇ। 1 ਕਿਲੋ ਸੂਜੀ ਲਈ ਹੈ। ਥੋੜੀ ਥੋੜੀ ਕਰਕੇ ਆਪਾਂ ਸੂਜੀ ਪਾਵਾਂਗੇ। ਸੂਜੀ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਆਪਾਂ ਚੁੱਲ੍ਹੇ ਤੋਂ ਉਤਾਰ ਲਵਾਂਗੇ। ਹੁਣ ਆਪਾਂ ਇਹਦੀਆਂ ਪਿੰਨੀਆਂ ਵੱਟ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਤੁਸੀਂ ਘਰ ਦੇ ਵਿੱਚ ਸੂਜੀ ਦੀਆਂ ਖੋਏ ਤੋਂ ਪਿੰਨੀਆਂ ਬਣਾ ਕੇ ਤਿਆਰ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਵਧੀਆ ਲੱਗੀ ਆ, ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਡੀਆਂ ਹੋਰ ਰੈਸਪੀਆਂ ਦੇਖਣ ਵਾਸਤੇ।